ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਅਰਸ਼ਦੀਪ ਸਿੰਘ SIMRAN AGRI FARM ਤੋਂ। ਇੱਕ ਤੇਈ ਸਤੰਬਰ ਨੂੰ ਵੀਡੀਓ ਬਣਾਈ ਸੀ ਜੀ ਆਪਾਂ, ਉਹਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਮਾਰਕੇ ਨਾਲ ਆਲੂ ਕੱਚੀ ਦੇ ਲਾਉਣੇ ਚਾਹੀਦੇ, ਜਿਹੜੇ ਐਡਵਾਂਸ ਆਪਾਂ ਗਰਮੀ 'ਚ ਲਾਉਣੇ ਆ, ਤੇ ਉਹ ਤਾਂ ਵੀ ਮਾਰਕੇ ਨਾਲ ਕੋਸ਼ਿਸ਼ ਕਰੋ ਜਿਹੜੇ ਕੱਚੀ ਵਾਲੇ ਲਾਉਣੇ ਹੁੰਦੇ ਆਲੂ। ਤੇ ਆਹ ਤੁਸੀਂ ਫਸਲ ਦੇਖ ਸਕਦੇ ਆ, ਭਾਈ ਸਾਹਿਬ ਦਿਖਾਇਓ ਨਾਲ ਨਾਲ। ਆਹ ਤੁਸੀਂ ਫਸਲ ਦੇਖ ਸਕਦੇ ਆ ਆਪਣੀ, ਇਹ ਮਾਰਕੇ ਨਾਲ ਲੱਗੇ ਜੀ ਉੱਨੀ ਸਤੰਬਰ ਦੇ, ਤੇਈ ਸਤੰਬਰ ਦੀ ਵੀਡੀਓ ਬਣਾਈ ਸੀ ਆਪਾਂ। ਇੱਕ ਉੱਨੀ ਸਤੰਬਰ ਦੀ ਸਾਡੇ ਕੋਲ ਫਸਲ ਹੈਗੀ ਆ ਲੱਗੀ ਪਲਾਂਟਰ ਦੇ ਨਾਲ, ਉਹ ਵੀ ਤੁਹਾਨੂੰ ਦਿਖਾਉਨੇ ਆ ਜੀ ਕਿ ਉਹਦਾ ਕੀ ਹਾਲ ਆ। ਤੇ ਇਹਦਾ ਤੁਸੀਂ ਦੇਖ ਹੀ ਲਿਆ ਮਾਰਕੇ ਵਾਲੇ ਦੀ ਕੀ ਕੰਡੀਸ਼ਨ, ਕਿੰਨੀ ਵਧੀਆ ਫਸਲ ਪਈ ਹੈ। ਠੀਕ ਹੈ ਜੀ, ਚਲੋ ਦੇਖੀਏ ਆਪਾਂ।
ਹਾਂਜੀ ਦੋਸਤੋ, ਆਹ ਤੁਸੀਂ ਦੇਖ ਸਕਦੇ ਆ, ਇਹ ਵੀ ਉੱਨੀ ਸਤੰਬਰ ਦੀ ਫਸਲ ਲੱਗੀ ਹੈ ਜੀ। ਉੱਨੀ ਸਤੰਬਰ ਦੀ ਫਸਲ ਲੱਗੀ ਆ, ਉਹ ਵੀ ਉੱਨੀ ਦੀ ਲੱਗੀ ਸੀ ਤੇ ਇਹ ਪਲਾਂਟਰ ਨਾਲ ਲੱਗੀ ਆ। ਦੇਖੋ ਜੀ ਪਲਾਂਟਰ ਦੇ ਨਾਲ ਕਿੰਨਾ ਨੁਕਸਾਨ ਹੁੰਦਾ। ਜਿਹੜੀ ਐਡਵਾਂਸ ਦੇ ਵਿੱਚ ਤੁਸੀਂ ਪੰਜ, ਦਸ, ਪੰਦਰਾਂ ਕਿੱਲੇ ਲਾਉਨੇ ਆ ਜਾਂ ਕਿਸੇ ਨੇ ਵੀ ਲਾਉਣੇ ਆ, ਕੋਸ਼ਿਸ਼ ਇਹੀ ਰੱਖੋ ਮੇਰੇ ਵੀਰ ਕਿ ਮਾਰਕੇ ਦੇ ਨਾਲ ਆਪਾਂ ਆਲੂ ਲਾਈਏ। ਚਲੋ ਮਾਰਕੇ ਦੀ ਮਿਹਨਤ ਤਾਂ ਹੈਗੀ ਆ, ਪਰ ਆਹ ਵੀ ਨੁਕਸਾਨ ਆਪਣਾ ਬਹੁਤ ਜ਼ਿਆਦਾ ਆ ਨਾ। ਤੇ ਬਸ ਇਹੀ ਆਪਾਂ ਪ੍ਰੈਕਟੀਕਲ, ਸਾਡੀ ਕੋਸ਼ਿਸ਼ ਹੁੰਦੀ ਪ੍ਰੈਕਟੀਕਲ ਤੁਹਾਨੂੰ ਵੀਡੀਓ ਦਿਖਾਈਏ, ਕਿਉਂਕਿ YouTube ਤੇ ਬਹੁਤ ਵਿਗਿਆਨੀ ਆ ਤੇ ਅਸੀਂ ਵੀ ਆਪਣੇ ਤੌਰ ਤੇ ਤੁਹਾਨੂੰ ਕੁਝ ਨਹੀਂ ਦੱਸਣਾ ਚਾਹੁੰਦੇ। ਜਿੰਨਾ ਕੋਸ਼ਿਸ਼ ਹੋਊਗੀ ਅਸੀਂ ਪ੍ਰੈਕਟੀਕਲੀ ਤੁਹਾਡੇ ਨਾਲ ਕਰਦੇ ਰਵਾਂਗੇ। ਠੀਕ ਹੈ ਜੀ।